ਇਤਿਹਾਸਿਕ ਸਰੋਵਰ।
ਇਤਿਹਾਸ ਪੜ੍ਹੋ ਤੁਹਾਨੂੰ।
ਗੁਰਸਰ ਸਰੋਵਰ ਦਾ ਇਤਿਹਾਸ। ਗੁਰੂਸਰ।
ਗੁਰਦੁਆਰਾ ਗੁਰੂ ਸਰ ਸਰੋਵਰ ਦਾ ਇਤਿਹਾਸ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮੰਜੀ ਸਾਹਿਬ ਸਥਾਨ ਤੋਂ ਬੈਠ ਕੇ ਇਸ ਸਥਾਨ ਤੋਂ ਇਸ ਸਰੋਵਰ ਦੇ ਪੰਜ ਦੁਸ਼ਾਲੇ ਕਾਰ ਦੀ ਸੇਵਾ ਕੱਢ ਕੇ, ਉਸ ਤੋਂ ਬਾਅਦ ਕਲਗੀਧਰ ਜੀ ਨੇ 1705 ਈਸਵੀ ਆਪਣੀ ਢਾਲ ਨਾਲ ਪੰਜ ਢਾਲਾਂ ਸਰੋਵਰ ਚ ਕਾਰ ਸੇਵਾ ਕੱਢ ਕੇ ਗੁਰੂ ਸਾਹਿਬ ਸਰੋਵਰ ਨੂੰ ਵਰ ਦਿੱਤਾ ਗਿਆ। ਉਸ ਤੋਂ ਉਪਰੰਤ ਪਲੇਗ ਦੀ ਬਿਮਾਰੀ ਪੈਣ ਤੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕਰਕੇ ਸਰੋਵਰ ਵਿੱਚ ਪਵਾਇਆ। ਵਰ ਦਿੱਤਾ ਜੋ ਭਾਈ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪੰਜ ਝੂਲੇ ਜਾਸੇਗਾ, ਉਹ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੇਗਾ। ਸਰੋਵਰ ਦੇ ਪਹਿਲੇ 1923 ਈਸਵੀ ਸੰਤ ਮਹਾਰਾਜਾ ਅਤਰ ਸਿੰਘ ਨੇ ਸੇਵਾ ਕਰਵਾਈ। ਉਸ ਤੋਂ ਬਾਅਦ ਮਸਤੂਆਣਾ ਜੀ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ 10ਵੀਂ ਜੀ ਦੇ ਦਰਸ਼ਨ ਕਰੋ ਜੀ। ਦੋ ਗੁਰੂ ਸਾਹਿਬਾਨ ਦੇ ਇੱਥੇ।